ਦੋਸਤੋ ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂ ਪਿੰਡ ਬੁਰਜ ਹਮੀਰਾ ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ ਇਹ ਵਿਕਾਊ ਆ ਗਈ ਚੰਗੇ ਕਦ ਕਾੜ ਦੇ ਵਿੱਚ ਆ ਤੇ ਆਮ ਬੰਦਿਆਂ ਦੇ ਕੋਲੇ ਆ ਕੋਈ ਵਪਾਰ ਦਾ ਕੰਮ ਨਹੀਂ ਹੈਗਾ ਜਿਵੇਂ ਘਰ ਦੀ ਲੋਣ ਵਾਸਤੇ ਪਸ਼ੂ ਰੱਖੇ ਹੁੰਦੇ ਆ ਤੇ ਇਦਾਂ ਪਸ਼ੂ ਰੱਖੇ ਹੋਏ ਆਗੇ ਤੇ ਥੋਨੂੰ ਆਪਾਂ ਦੂਜੇ ਪਸ਼ੂਆਂ ਦੇ ਉੱਤੇ ਵੀ ਕੈਮਰਾ ਮਾਰਾ ਦਿੰਨੇ ਇੰਨੇ ਕ ਪਸ਼ੂ ਆਗੇ ਤੇ ਇਹ ਬਗਾਊ ਆ ਗਈ ਤੇ ਜਿਹਨੂੰ ਪਸੰਦ ਆਉਂਦੀ ਆ ਤੇ ਤੁਸੀਂ ਆਪਦੀ ਤਸੱਲੀ ਕਰਕੇ ਇੱਥੇ ਆ ਕੇ ਪੂਰੀ ਆਪਦੀ ਨਿਰਖਪਰਖ ਕਰਕੇ ਤੇ ਤੁਸੀਂ ਮੱਝ ਨੂੰ ਖਰੀਦ ਸਕਦੇ ਹੋ ਬਾਕੀ ਤੁਹਾਨੂੰ ਆਪਾਂ ਡਿਟੇਲ ਸਾਰੀ ਲੈ ਕੇ ਦੇਵਾਂਗੇ ਤੇ ਤੁਹਾਨੂੰ ਆਪਾਂ ਤੋਰ ਕੇ ਵੀ ਦਿਖਾਵਾਂਗੇ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਇਸ ਨੰਬਰ ਦੇ ਉੱਤੇ ਤੁਸੀਂ ਸੰਪਰਕ ਕਰਕੇ ਤੇ ਆਜੀ ਤਸੱਲੀ ਕਰਕੇ ਤੇ ਤੁਸੀਂ ਮੱਝ ਨੂੰ ਖਰੀਦ ਸਕਦੇ ਹੋ ਤੇ ਆਜੋ ਆਪਾਂ ਬਾਈ ਨਾਲ ਗੱਲਬਾਤ ਕਰਾਉਣੀ ਆ ਸਾਰੀ ਤੇ ਡਿਟੇਲ ਲੈ ਕੇ ਦਿੰਨੀ ਆ ਹਾਂਜੀ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਆਪਣਾ ਨਾਮ ਦੱਸ ਦਿਓ ਜੀ ਨਾਮ ਜਗਦੀਸ਼ ਸਿੰਘ ਔਰ ਫਡੀਸੀ ਫੌਜੀ ਠੀਕ ਠੀਕ ਆ ਜੀ ਠੀਕ ਹੈ ਜੀ ਤੇ ਜਿਹੜੀ ਆਪਾਂ ਇਹ ਮੱਧ ਵੇਚਣ ਲੱਗੇ ਆ ਜੀ ਇਹਨੇ ਕਿਹੜੇ ਸੂਏ ਸੂਣਾ ਇਹਨੇ 5ਵੇਂ ਸੂਏ ਸੂਣਾ ਜੀ ਹਾਂ 5ਵੇਂ ਸੂਏ ਸੂਣਾ ਆਇਆ ਇਸ ਵਾਰ ਆਪਣੇ ਕੋਲੇ ਠੀਕ ਹੈ ਤੇ ਆਪਣੀ ਇਹ ਕਿਵੇਂ ਘਰ ਦੀ ਹੈਗਾ ਆਪਾਂ ਖਰੀਦੀ ਸੀਗੀ ਅਸੀਂ ਲੈ ਕੇ ਆਏ ਸੀ ਇਹੇ ਜੀ ਪਹਿਲਾ ਸੁਆਨਾਂ ਕੋਲੇ ਸੂਈ ਵੀ ਸੀ ਦੂਜਾ ਸਾਡੇ ਕੋਲੇ ਆ ਕੇ ਸੂਈ ਆ ਠੀਕ ਆ ਦੂਜਾ ਸੂਆ ਆਪਾਂ ਖਰੀਦੀ ਸੀਗੀ ਯਾਨੀ ਦੂਜੇ ਸੂਏ ਅਸੀਂ ਖਰੀਦ ਕੇ ਲਿਆ ਸੀ ਠੀਕ ਆ ਮਤਲਬ ਤੁਸੀਂ ਦੋ ਕ ਸੂਏ ਮਤਲਬ ਇਹ ਚੋਈ ਆ ਹੈਨਾ ਹਾਂਜੀ ਦੋ ਸੂਏ ਠੀਕ ਆ ਤੇ ਆਪਣੇ ਕੋਲੇ ਦੁੱਧ ਕਿੰਨਾ ਕੁ ਦਿੱਤਾ ਇਹਨੇ ਆਪਣੇ ਕੋਲੇ ਜੀ ਇਹਨੇ 13 ਲੀਟਰ ਭਰ ਦਿੱਤਾ 13 ਲੀਟਰ ਵਾਂਗੂ ਦੁੱਧ ਜਾਨੀ ਇਹਨੇ ਦਿੱਤਾ ਆਪਣੇ ਨੂੰ ਠੀਕ ਆ ਤੇ ਇਸ ਵਾਰ ਫਿਰ ਓਨੀ ਕਮੀ ਤਾਂ ਹੈਗੀ ਅ ਵੀ ਇੰਨਾ ਕੁ ਤਾਂ ਦੇਊਗੀ ਹੈਨਾ ਤੇ ਬਾਕੀ ਸੇਵਾ ਤੇ ਹੈਨਾ ਹਾਂਜੀ ਠੀਕ ਆ ਤੇ ਜਿਹੜਾ ਇਹਦੇ ਟੀਕਾ ਲੱਗਿਆ ਉਹਦਾ ਕੁਝ ਪਤਾ ਹੈ ਰਿਕਾਰਡਾਂ ਮੇਰੇ ਰਿਕਾਰਡ ਉਹਦਾ ਅਸੀਂ ਸੰਭਾ ਲੈਣੀ ਹੈ ਜੀ ਸੀਮਾ ਦਾ ਠੀਕ ਹੈ ਠੀਕ ਹੈ ਵਾਇਸੀ ਠੀਕ ਹੈ ਜਾਨੀ ਉਹ ਵਧਗਾ ਲੱਗਿਆ ਵਾ ਜਾਨੀ ਆਪਾਂ ਰਿਕਾਰਡ ਨਹੀਂ ਸੰਭਿਆ ਹਾਂਜੀ ਹਾਂਜੀ ਠੀਕ ਹੈ ਤੇ ਇਹਦਾ ਆਪਾਂ ਮੁੱਲ ਕਿੰਨਾ ਰੱਖਿਆਗਾ ਮੁੱਲ 1ਤੀ ਰੱਖਿਆ ਮੁੱਲ 1,30,000 ਰੱਖਿਆਗਾ ਹਾਂਜੀ ਠੀਕ ਹੈ ਬਾਕੀ ਮਾੜਾ ਮੋਟਾ ਹੋ ਜੂ ਮੌਕੇ ਤੇ ਹੈਨਾ ਹਾਂਜੀ ਹਾਂਜੀ ਤੇ ਦੁੱਧ ਕਿੰਨਾ ਘਟੇ ਹੁੰਦੇ ਜਾਂਦੀ ਹੈ ਇਹ ਦੁੱਧ 7 ਮਹੀਨੇ ਜੀ ਬਣਨ ਤੋਂ ਬਾਅਦ ਜੀ ਬਣਨ ਤੋਂ ਬਾਅਦ 7 ਮਹੀਨੇ ਦੁੱਧ ਦੇ ਦਿੰਦੀ ਹੈ ਹਾਂਜੀ ਠੀਕ ਆ ਮਤਲਬ ਕਿ ਲੰਮਾ ਸਮਾਂ ਦੁੱਧ ਦਿੰਦੀ ਹੈਗੀ ਹਾਂਜੀ ਲੰਮਾ ਸਮਾਂ ਦੁੱਧ ਫੈੜ ਵੀ ਬਹੁਤ ਆ ਅੱਛਾ 10 ਤੱਕ ਫੈੜ ਅੱਛਾ ਫੈੜ ਵੀ 10 ਆ ਜਾਂਦੀ ਹੈ ਹਾਂਜੀ ਫੈੜ ਵੀ ਫਿਰ ਤਾਂ ਵਧੀਆ ਹੁੰਦੀ ਹੈ ਨਾ ਦੁੱਧ ਮਹਿੰਗਾ ਲੱਗਦਾ ਹੋਊ ਨਾਲੇ ਹਾਂਜੀ ਹਾਂਜੀ ਠੀਕ ਆ ਸੂਣ ਤੋਂ 2 ਮਹੀਨਾ ਬਾਅਦ ਕੰਮ ਲੈਂਦੀ ਤੇ ਬਾਕੀ ਉਹ ਹਾਰ ਬੜਿਆ ਜੀ ਆ ਸੂਣ ਤੋਂ 2 ਮਹੀਨੇ ਬਾਅਦ ਚ ਨਾ ਮੈਦਾ ਤਾਂ ਮੱਝ ਹੋ ਜਾਂਦੀ ਹੈ ਅੱਛਾ ਤਾਂ ਸੂਣ ਤੋਂ 2 ਮਹੀਨੇ ਬਾਅਦ ਹੀ ਬਣ ਜਾਂਦੀ ਹੈ ਹਾਂਜੀ ਠੀਕ ਆ ਮਤਲਬ ਬਾਕੀ ਵਧੀਆ ਸਾਰੇ ਗੌਣੀ ਗੌਣਾ ਹੈ ਨਾ ਹਾਂਜੀ ਹਾਂਜੀ ਵਧੀਆ ਆ ਠੀਕ ਹੈ ਜੀ ਜਿਹਨੇ ਘਰੇ ਵੀ ਰੱਖਣੀਆਂ ਦੁੱਧ ਪੀਣਾ ਉਹਦੇ ਵਾਸਤਾ ਪੂਰਵੇ ਹੀ ਵਧੀਆ ਆਓ ਜੀ ਨੇ ਮਤਲਬ ਕੋਈ ਦੁੱਧ ਪੀਣ ਵਾਸਤੇ ਜਾਂ ਕੋਈ ਇੱਕ ਅਦਾ ਪਸ਼ੂ ਰੱਖਣਾ ਜਾਂ ਦੋ ਹਨ ਵੀ ਉਹਦੇ ਵਾਸਤੇ ਵਧੀਆ ਗਈ ਵਧੀਆ ਸੰਤ ਪੈਸਾ ਵੀ ਲੋਡ ਕਰਕੇ ਹੀ ਵੇਚਣ ਲੱਗੇ ਸ਼ਤਾਂ ਵੇਚਣ ਲੱਗੇ ਅੱਜ ਵੇਚਣੀ ਤਾਂ ਹੈ ਨਹੀਂ ਠੀਕ ਹੈ 94780 ਅੱਛਾ ਜੀ 55855 ਠੀਕ ਹੈ ਇਸ ਨੰਬਰ ਤੇ ਵੀ ਤੁਹਾਡੇ ਨਾਲ ਕੰਟੈਕਟ ਕਰ ਸਕਦੇ ਜਿਹੜਾ ਵੀ ਚਾਹਵਾ ਨਾ ਹਾਂਜੀ ਠੀਕ ਹੈ ਤੇ ਇੱਕ ਵਾਰੀ ਢੇੜਾ ਦਵਾ ਦਿਓ ਇਹਦਾ ਜੀ ਲਓ ਵੀ ਦੋਸਤੋ ਇੱਕ ਕਰੀ ਤੁਸੀਂ ਤੁਰਦੀ ਤੋਂ ਜੱਜਮੈਂਟ ਕਰ ਸਕਦੇ ਹੋਗੇ ਡਿਟੇਲ ਤਕਰੀਬਨ ਆਪਾਂ ਤੁਹਾਨੂੰ ਸਾਰੀ ਲੈ ਕੇ ਦੇਤੀ ਹੈਗੀ ਤੇ ਕੱਦ-ਕੱਦ ਚੰਗੇ ਦੇ ਵਿੱਚ ਆ ਤੇ ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ ਤੁਸੀਂ ਪੂਰੀ ਚੌੜੀ ਹੈਗੀ ਥੋੜਾ ਜਿਹਾ ਡਰ ਜਾਂਦੀ ਹੈ ਉਪਰੇ ਤੋਂ ਤੇ ਤਾਂ ਕਰਕੇ ਥੋੜਾ ਜਿਹਾ ਆਪਾਂ ਦੂਰੋਂ ਬਣਾ ਰਹੇ ਹਾਂ ਬਾਕੀ ਤੁਸੀਂ ਜੱਜਮੈਂਟ ਕਰ ਸਕਦੇ ਹੋ ਦੋਸਤੋ ਤੇ 5 ਤਰੀਕ ਨੂੰ ਇਹਦੇ ਦਿਨ ਪੂਰੇ ਹੋਣੇ ਆਗੇ ਤੇ ਅੱਜ 30 ਤਰੀਕ ਆਗੀ ਤੇ 5 ਦਿਨ ਪਏ ਆਗੇ ਤੇ ਬਾਕੀ ਤਸੱਲੀ ਤੁਸੀਂ ਕਰਨੀ ਆ ਸਾਮੀ ਬਲੀ ਵੀ ਚੰਗੀ ਆ ਗਈ ਤੇ ਅੜਰਾਏ ਜਨੇ ਪਟਨਾ ਸਟਾਰਟ ਕਰਿਆਗਾ ਮੈਂ ਇਹਦਾ ਵੀ ਚੰਗਾ ਬਣਾ ਲੂਗੀ ਉਦੋਂ ਤਾਈ ਤੇ ਥਾਣਾ ਦਾ ਸਹਿਜ ਵੀ ਵਧੀਆ ਹੈਗਾ ਤੇ ਬੈਕ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ ਚੌੜੀ ਆ ਪੂਰੀ ਤੇ ਨਾੜਾ ਨੂੜਾ ਵੀ ਚੰਗਾਂ ਗੀਆਂ ਤੇ ਬਾਕੀ ਜਿਹਨੂੰ ਪਸੰਦ ਆਉਂਦੀ ਆ ਤੁਹਾਨੂੰ ਨੰਬਰ ਆਪਾਂ ਦੱਸ ਹੀ ਦਿੱਤਾ ਸਕਰੀਨ ਦੇ ਉੱਤੇ ਵੀ ਚੱਲੀ ਜਾਂਦਾ ਤੇ ਤੁਸੀਂ ਕੰਟੈਕਟ ਕਰਕੇ ਆ ਕੇ ਆਪਦੀ ਤਸੱਲੀ ਪੂਰੀ ਫੁੱਲ ਕਰਕੇ ਤੇ ਤੁਸੀਂ ਮੱਝ ਨੂੰ ਖਰੀਦ ਸਕਦੇ ਹੋਗੇ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਆ ਜੀ ਤੇ ਚੈਨਲ ਨੂੰ ਜਰੂਰ ਆਪੇ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ